ਹਾਂਜੀ ਦੋਸਤੋ, Jk mirok channel ਵਿੱਚ ਤੁਹਾਡੇ ਸਭ ਦਾ ਸਵਾਗਤ ਹੈ। ਤਾਂ ਦੋਸਤੋ, ਮੈਂ ਤੁਹਾਨੂੰ ਅੱਜ ਜਿਸ ਮੁੱਦੇ ਬਾਰੇ ਸੂਚਿਤ ਕਰ ਰਿਹਾ ਹਾਂ, ਇਹ ਮੁੱਦਾ ਝੋਨੇ ਨੂੰ ਲੈ ਕੇ ਹੈ। ਤਾਂ ਕੁਝ ਕਿਸਾਨ ਵੀਰਾਂ ਦੇ ਮਨ ਵਿੱਚ ਇੱਕ ਡਾਊਟ ਰਹਿੰਦਾ ਹੈ ਕਿ ਇਸ ਸਮੇਂ ਕੀ ਕਰਨਾ ਚਾਹੀਦਾ ਹੈ। ਤਾਂ ਮੈਂ ਤੁਹਾਨੂੰ ਦੱਸ ਦਿੰਦਾ ਦੇਣਾ ਚਾਹੁੰਦਾ ਹਾਂ ਕਿ ਜਿੱਦਾਂ ਤੁਸੀਂ ਆ ਝੋਨੇ ਨੂੰ ਦੇਖ ਰਹੇ ਹੋ, ਤਾਂ ਝੋਨੇ ਨੂੰ ਜਿਹੜਾ ਦੋਦਾ ਪੈ ਚੁੱਕਿਆ ਹੈ, ਤਾਂ ਤੁਸੀਂ ਇਸ ਤਰ੍ਹਾਂ ਨੱਪ ਕੇ ਦੇਖ ਸਕਦੇ ਹੋ, ਆ ਦੋਦਾ ਹੁੰਦਾ ਜੀ। ਹਾਂਜੀ, ਇਹ ਇੱਕ ਤਰ੍ਹਾਂ ਦੁੱਧ ਦੀ ਤਰ੍ਹਾਂ ਹੁੰਦਾ, ਇਸ ਲਈ ਤਾਂ ਕਰਕੇ ਇਸ ਸਟੇਜ ਨੂੰ ਮਿਲਕਿੰਗ ਸਟੇਜ ਵੀ ਕਿਹਾ ਜਾਂਦਾ ਹੈ। ਤਾਂ ਦੋਸਤੋ, ਇਸ ਸਟੇਜ ਵਿੱਚ ਕਿਸਾਨ ਵੀਰਾਂ ਦਾ ਹਮੇਸ਼ਾ ਹੀ ਸਵਾਲ ਹੁੰਦਾ ਹੈ ਕਿ ਸਾਨੂੰ ਇਸ ਵਕਤ ਝੋਨੇ ਵਿੱਚ ਕੀ ਪਾਉਣਾ ਚਾਹੀਦਾ ਹੈ। ਤਾਂ ਮੈਂ ਤੁਹਾਨੂੰ ਸਭ ਨੂੰ ਦੱਸ ਦਿੰਦਾ ਦੇਣਾ ਚਾਹੁੰਦਾ ਹਾਂ ਕਿ ਤੁਹਾਡਾ ਝੋਨਾ ਨਿਸਰ ਚੁੱਕਿਆ ਹੈ, ਉਸ ਵਿੱਚ ਦੋਦਾ ਯਾਨੀ ਕਿ ਮਿਲਕਿੰਗ ਸਟੇਜ ਆ ਚੁੱਕੀ ਹੈ। ਤਾਂ ਇਸ ਸਮੇਂ ਜਿਹੜਾ ਹੈ ਤੁਸੀਂ ਇਸ ਵਿੱਚ ਕੁਝ ਵੀ ਨਹੀਂ ਕਰ ਸਕਦੇ। ਜੋ ਕਰਨਾ ਹੈ ਹੁਣ ਕੁਦਰਤ ਨੇ ਕਰਨਾ ਹੈ। ਤਾਂ ਪਹਿਲਾਂ ਹਾਂ ਪਹਿਲਾਂ ਜ਼ਰੂਰ ਤੁਸੀਂ ਇਸ ਵਿੱਚ ਐਨ ਪੀ ਕੇ ਤੇ ਅਮੋਨੀਅਮ ਨਾਈਟ੍ਰੇਟ ਤੇ ਬੋਰਨ ਵਗੈਰਾ ਇਸ ਵਿੱਚ ਜਿਹੜੇ ਹੈਗੇ ਸਪਰੇਅ ਵਗੈਰਾ ਕਰ ਸਕਦੇ ਸੀ। ਪਰ ਹੁਣ ਕੀ ਹੈ, ਹੁਣ ਝੋਨਾ ਜਿੱਦਾਂ ਕਿ ਨਿਸਰ ਚੁੱਕਿਆ ਹੈ, ਇਸ 'ਚ ਦਾਣਾ ਬਣ ਰਿਹਾ ਹੈ, ਪੋਲੀਨੇਸ਼ਨ ਹੋ ਚੁੱਕੀ ਹੈ, ਤਾਂ ਹੁਣ ਤੁਸੀਂ ਇਸ ਵਕਤ ਕੁਛ ਵੀ ਨਹੀਂ ਕਰ ਸਕਦੇ। ਤਾਂ ਬਹੁਤ ਸਾਰੇ ਕਿਸਾਨ ਵੀਰ ਇਸ ਵਿੱਚ ਬੋਰਨ ਪਾਉਣਗੇ, ਤੁਹਾਡੇ ਕੋਲ ਕੰਪਨੀਆਂ ਵਾਲੇ ਆਉਣਗੇ, ਕਹਿਣਗੇ ਆਹ ਪ੍ਰੋਡਕਟ ਲੈ ਲਓ, ਇਹ ਪ੍ਰੋਡਕਟ ਲੈ ਲਓ। ਤਾਂ ਤੁਸੀਂ ਇਸ ਵਕਤ ਤੁਹਾਡਾ ਕੋਈ ਵੀ ਪ੍ਰੋਡਕਟ ਕਿਸੇ ਕੰਮ ਦਾ ਨਹੀਂ ਹੈ। ਹਾਂ, ਜਿਹੜੇ ਕਿਸਾਨ ਵੀਰਾਂ ਦਾ ਝੋਨਾ ਹਜੇ ਉਹਨਾਂ 'ਚ ਪੋਲੀਨੇਸ਼ਨ ਨਹੀਂ ਹੋਈ, ਜਿੱਦਾਂ ਤੁਸੀਂ ਦੇਖ ਰਹੇ ਹੋ ਇਸ ਵਿੱਚ ਜਿਹੜੀ ਹੈਗੀ ਆ, ਆਹ ਦੇਖੋ ਦਾਣੇ ਨਹੀਂ ਬਣੇ, ਪੋਲੀਨੇਸ਼ਨ ਹੋਣ ਵਾਲੀ ਹੈ, ਦਾਣੇ ਨਹੀਂ ਵਿਗੜੇ, ਤਾਂ ਜਿਹੜੇ ਹੈਗੇ ਆ ਦਾਣਾ ਨਹੀਂ ਬਣਿਆ, ਤਾਂ ਤੁਸੀਂ ਇਸ ਵਿੱਚ ਬੋਰਨ ਪਾ ਸਕਦੇ ਹੋ, ਐਨ ਪੀ ਕੇ ਪਾ ਸਕਦੇ ਹੋ ਤੇ ਲਾਸਟ ਵਿੱਚ ਜਿਹੜੇ ਹੈਗਾ ਅਮੋਨੀਅਮ ਨਾਈਟ੍ਰੇਟ ਦੀ ਸਪਰੇਅ ਕਰ ਸਕਦੇ ਹੋ। ਤਾਂ ਇਸ ਦਾ ਬਹੁਤ ਹੀ ਫਾਇਦਾ ਹੁੰਦਾ ਹੈ। ਤੇ ਦੋਸਤੋ, ਇਹ ਸਭ ਗੱਲਾਂ ਤੁਹਾਡੇ ਸਮਝ ਆ ਗਈਆਂ ਹੋਣਗੀਆਂ। ਮੈਂ ਉਮੀਦ ਕਰਦਾ ਹਾਂ ਕਿ ਇਹ ਵੀਡੀਓ ਤੁਹਾਨੂੰ ਬਹੁਤ ਕੁਝ ਦੱਸ ਦੇਗੀ, ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਮਦਦਗਾਰ ਹੋਏਗੀ। ਧੰਨਵਾਦ ਦੋਸਤੋ।